ਲੋ ਗਾਇਸ, ਦੀਦੀ ਹੋਰਾਂ ਨੇ ਸਿੱਧਾ ਛਾਪਾ ਮਾਰਿਆ ਜਾ ਕੇ ਨਰਸਰੀ ਤੇ।
ਆਪਾਂ ਗੁਲਾਬ ਕੱਢਿਆ ਜਿਹੜਾ।
ਆਹ ਢਾਈ ਕੁ ਬੂਟੇ ਪਸੰਦ ਕੀਤੇ ਆ ਜੀ ਇਹਨਾਂ ਨੇ।
ਪਸੰਦ ਹੀ ਨਹੀਂ ਆ ਰਹੇ।
ਪਤਾ ਨਹੀਂ ਕਿਉਂ ਇੰਨੀ ਕੰਜੂਸੀ ਕਰਨ ਦੇ ਬੂਟੇ ਖਰੀਦਣ ਚ। ਮੈਂ ਤਾਂ ਤੁਹਾਨੂੰ ਦੱਸਾਂ, ਜਿੱਡੀ ਨਰਸਰੀ ਬਣੀ ਨਾ, ਵੀ ਮੇਰਾ ਇਹ ਸੁਪਨਾ ਕਿ ਜਿੱਦਣ ਮੈਂ ਆਪਣਾ ਘਰ ਬਣਾਇਆ ਨਾ, ਤੇ ਆ ਇੰਨੀ ਮਤਲਬ ਮੇਰੇ ਕੋਲ ਥਾਂ ਹੋਵੇ ਕਿ ਮੈਂ ਉੱਥੇ ਇੰਨੇ ਸਾਰੇ ਪਲਾਂਟ ਰੱਖ ਸਕਾਂ, ਅਣਗਿਣਤ ਪਲਾਂਟ ਰੱਖ ਸਕਾਂ, ਜਿੱਥੇ ਮੈਂ ਬੈਠ ਕੇ ਚਾਹ ਪੀਆ ਕਰਾਂ।
ਵਿੱਦਿਆ ਪੜ੍ਹਾਈ ਲੈ ਲਈ। ਉਹ ਬੂਟਾ ਉਹ ਕਾਰ ਤੇ ਲੱਗਾ।
ਵਿੱਦਿਆ ਪੜ੍ਹਾਈ ਕੀ ਕਰਨੀ? ਸੋਨੂ ਦੀ ਤੇ ਵਿੱਦਿਆ ਪੜ੍ਹਾਈ ਦੇ ਪਿੱਛੇ ਵੀ ਵਿੱਦਿਆ ਪੜ੍ਹਾਈ ਲੈਣੀ, ਵਿੱਦਿਆ ਪੜ੍ਹਾਈ ਲੈਣੀ। ਸੋਨੂ, ਇੱਕ ਅੰਕਲ ਨੂੰ ਉਹ ਬੂਟਾ ਪੁੱਛ।
ਪੁੱਛਣ ਲੱਗੀ।
ਹੋਰ ਆਹ ਦੇ ਆ ਫੁੱਲ, ਮੈਂ ਜਦੋਂ ਖੰਨੀ ਹੁੰਦੀ ਸੀ ਨਾ, ਮੈਂ ਆਹ ਸਾਰੇ ਫਲਾਵਰ ਮਿਕਸ ਕਰਕੇ ਲਗਾਉਂਦੀ ਹੁੰਦੀ ਹਾਂ ਬੂਟਿਆਂ ਦੇ ਵਿੱਚ। ਦੇਖ ਕਿੰਨੇ ਸੋਹਣੇ ਨੇ।
ਇਹਦੇ ਫੁੱਲਾਂ ਹੀ ਆ ਜਾਣਗੀਆਂ।
ਇੱਕ ਗੁੱਟੇ ਦੇ ਫੁੱਲ ਹੁੰਦੇ ਸੋਨੂ, ਐ ਐਡੇ ਐਡੇ ਵੱਡੇ ਖਿੜਦੇ ਸੀ ਨਾ ਉਹ।
ਆਹੋ, ਉਹ ਉੱਥੋਂ ਮਿਲਣਗੇ ਬਾਜ਼ਾਰ ਚੋਂ, ਉਹਨਾਂ ਕੋਲ ਹੈਗੇ ਨੇ।
ਹੋਰ ਮੇਰੀ ਸਲਾਹ ਉਹਦੀ ਥਾਂ ਇਹੀ ਲੈ ਲਓ ਤੁਸੀਂ।
ਹਾਏ, ਲੱਖ ਪੀਸ ਆ। ਇਹ ਕਿੰਨੇ ਦਾ?
ਇਹ ਤਾਂ ਦੇਣੇ ਵੇਚੇ ਹੀ ਨਹੀਂ।
ਵੇਚਣਾ ਨਹੀਂ ਆ, ਵੇਚ ਦੋ, ਦੇ ਦੋ।
ਹਾਏ ਨਹੀਂ ਅੰਕਲ, ਦੇ ਦੋ, ਇਹ ਸੋਹਣਾ ਲੱਗਿਆ ਸਾਨੂੰ।
ਇਹ ਸਾਨੂੰ ਪਲਾਂਟ ਅਸੀਂ ਕਿਦਾਂ ਦਾ ਲੱਭਣ ਡਏ ਆ ਇਹ।
ਹੋਰ ਨਹੀਂ ਫਿਰ ਇਹ ਵੇਚਣਾ ਕਾਹਤੋਂ?
ਨਾ, ਇਹਦਾ
ਮਤਲਬ ਤੁਸੀਂ ਇਹ ਤੋਂ ਹੋਰ ਪੌਦੇ ਤਿਆਰ ਕਰੋਗੇ?
ਤਾਂ
ਉਹ ਬੜਾ ਕੰਮ ਖਰਾਬ
ਅੱਛਾ,
ਇਹਦਾ ਹੋ ਇਹਦਾ ਇਹ ਹੋਊਗਾ ਜੀ ਬਾਰਾਂ ਹਜ਼ਾਰ ਰੁਪਏ ਦਾ।
ਆ ਉਹ ਇਹਦਾ ਕੀ ਰੇਟ ਆ ਵਾਲੇ ਪਲਾਂਟ ਦਾ? ਹਾਂਜੀ, ਬਾਰਾਂ ਹਜ਼ਾਰ ਦਾ। ਸੋਨੂੰ ਦੇਖੀ, ਪਰ ਪਲਾਂਟ ਵੀ ਬਈ ਸੋਹਣਾ ਹੈਗਾ ਰੇਟ ਵਾਈਜ਼।
ਇਹਦੇ ਛੋਟੇ ਹੈ ਨਹੀਂ।
ਇਹਦੇ ਛੋਟੇ ਨਹੀਂ ਹੈਗੇ ਜੀ।
ਇੱਕ ਆ ਬਣਿਆ ਹੋਇਆ ਹਾਰਟ,
ਕਿਹੜਾ? ਠੀਕ ਹੈ ਫਿਰ, ਇਹੋ ਜਿਹਾ ਕੋਈ ਛੋਟਾ ਜਿਹਾ ਲੈ ਲਓ ਕੋਈ।
ਉਹ ਬਾਰਾਂ ਹਜ਼ਾਰ ਦਾ ਭਾਜੀ।
ਬਣਾਉਣਾ ਕਿਹੜਾ ਸੌਖਾ ਉਹਨੂੰ।
ਬਹੁਤ ਔਖਾ ਜੀ, ਪੰਦਰਾਂ ਸਾਲ ਹੋ ਗਏ ਉਹਨੂੰ ਬਣਾਉਂਦਿਆਂ ਨੂੰ।
ਪੰਦਰਾਂ ਸਾਲ ਹੋ ਗਏ।
ਹੋਰ
ਸੋਨੂੰ ਆਹ ਦੇ ਗੁਲਾਬ ਦਾ ਕਲਰ ਆ ਵੀ ਸੋਹਣਾ ਹੀ
ਪਿੰਕ ਹੈ, pink। ਮੈਂ ਇਹਦੀ ਮਿਕਸ ਜਿਹਾ ਗੁਲਾਬ
ਦੇਖੀ,
ਹਾਂ, ਇਹ ਸੋਹਣਾ ਲੱਗ ਰਿਹਾ ਵੀ।
ਲੈ ਲੈਂਦੀ।
ਹਨਾ, ਸੋਹਣਾ ਲੱਗ ਰਿਹਾ ਦੀਦੀ ਆਹ ਦੇ।
ਲੈ ਲਓ ਇੱਕ।
ਹੋਰ ਇੱਕ ਇਹ ਵਾਲਾ ਲੈ ਲਓ, ਮਿਕਸ ਕਰਕੇ ਲਾ ਦਿਓ ਸਾਰੇ ਜਣੇ। ਜਿਹੜੇ ਭਰਵੇਂ ਗੁਲਾਬ ਬਿਲਕੁਲ ਡਾਰਕ ਪਿੰਕ ਕਲਰ ਦੇ ਹੁੰਦੇ, ਉਹ ਨਹੀਂ ਹੈਗੇ।
ਉਹਦਾ ਫੋਨ ਆ ਰਿਹਾ ਸੀ ਵਿਪਨ ਗੋਇਲ ਦਾ।
ਚੁੱਕੋ, ਕੀ ਕਹਿੰਦਾ? ਗੱਦੇ ਨੂੰ ਹੀ ਕਹਿੰਦਾ ਹੋਣਾ, ਵਾਪਸ ਮੁੜ ਗਿਆ ਸੀ ਉਹ।
ਨਹੀਂ ਨਹੀਂ, ਉਹ ਨਹੀਂ, ਉਹ ਦੂਸਰਾ ਫਰਨੀਚਰ ਵਾਲਾ ਉਧਰ ਗਣਪਤੀ ਵਾਲਾ।
ਦੀਦੀ ਆਹ ਵਾਲਾ ਲੈ
ਚੁੱਕੋ, ਉਹਨੂੰ ਕੀ ਕਹਿੰਦਾ?
ਹੈਲੋ।
ਬਸ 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 ਬਸ।
ਸੋਨੂੰ, ਆਹ ਵਾਲਾ ਲੈ ਲੈਣਾ।
ਮਿਕਸ ਕਰ ਲੈ।
ਬਸ ਮੈਂ ਅੰਕਲ ਨੂੰ ਕਹਿ ਦਿੰਦੀ, ਅੰਕਲ ਚੱਕ ਲਿਆਉਂਦੇ ਨੇ, ਅੰਕਲ ਚੱਕ ਲਿਆਉਂਦੇ ਨੇ। ਆ ਜਾਓ। ਉਹ ਵਾਲਾ ਇਹ ਵੀ ਸੀ, ਇਹਦੇ ਨਾਲ ਦਾ ਹੀ ਹੈ।
ਪਤਾ ਕਾ ਹੈ।
ਹਾਂ,
ਇਹਨੇ ਗੱਡੀ ਬੈਕ ਲਾ ਲਈ ਜਿਵੇਂ ਪਤਾ ਨਹੀਂ ਕਿੰਨੇ ਕੁ ਫੁੱਲ ਲੈ ਕੇ ਜਾਣੇ ਹੁੰਦੇ ਨੇ।
ਜਾਣਾ।
ਇੱਕ ਮਿੰਟ, ਉਹ ਇੱਕ ਮਿੰਟ, ਇੱਕ ਮਿੰਟ ਸਰ, ਇੱਕ ਇੱਕ ਮਿੰਟ।
ਨਹੀਂ, ਏਦਾਂ ਲੋਈ ਫੈਸ਼ਨ ਨਹੀਂ ਹੁੰਦੀ ਨਾ ਕਿ ਏਦਾਂ ਲੋਈ ਨਾਲ ਠੰਡ ਢੱਕੀ ਜਾਂਦੀ ਹਨਾ। ਨਹੀਂ ਤਾਂ
ਪੱਗ ਵਾਲੇ ਛੇਤੀ ਚੰਨ ਭਾਣ ਵਰਗੀ।
ਫਤਿਹ, ਤੁਹਾਨੂੰ ਮੈਂ ਇੰਨੀਆਂ ਆਵਾਜ਼ਾਂ ਮਾਰੀਆਂ, ਤੁਸੀਂ ਕਿੱਥੇ ਸੀ?
ਕਦੋਂ ਮਾਰੀ?
ਲੈ ਹੋਰ ਪੁੱਤ, ਕਿੰਨੀਆਂ ਆਵਾਜ਼ਾਂ ਮਾਰੀਆਂ ਨੇ ਮੈਂ ਤੁਹਾਨੂੰ।
ਝੂਠ।
ਅੱਛਾ, ਫਤਿਹ ਸਿੰਘ ਪੂਰਾ ਖੁਸ਼, ਕਹਿੰਦਾ ਕਿ ਮੰਮਾ ਛੁੱਟੀਆਂ ਵੱਧ ਗਈਆਂ ਹੈ। ਫਤਿਹ
ਪੂਰਾ।
ਪੂਰਾ। ਫਤਿਹ, ਤੁਸੀਂ ਫੇਰ ਨਹੀਂ ਮੇਰੀ ਬਾਤ ਸੁਣੀ। ਤੇ ਫਤਿਹ ਫੇਰ ਬੋਲੀ
ਤੇ ਤੈਨੂੰ ਵੀ ਖਾਏਗਾ ਪਤਾ ਨਹੀਂ ਬੋਲਿਆ ਤੂੰ ਸੋਨੂੰ ਤੈਨੂੰ ਭੰਨ ਵੀ ਦੇਣਾ।
ਬਸ ਚਲੋ ਚਲੋ ਚਲੋ, ਮੈਂ
ਨਹੀਂ ਕੀ ਹੋਰ ਨੂੰ।
ਫਤਿਹ, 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 ਤੁਸੀਂ ਬੋਲੋ ਥਾਰ, ਤੁਸੀਂ ਬੋਲੋ ਥਾਰ,
ਬੋਲੋ ਥਾਰ, ਬੋਲੋ ਥਾਰ।
ਨਹੀਂ, ਥਾਰ ਬੋਲੋ ਥਾਰ, ਏਦਾਂ ਬੋਲਣਾ ਤੂੰ ਵੀ ਉਹਦੇ ਵਾਂਗੂ ਬੋਲ, ਬੋਲੋ ਥਾਰ, ਬੋਲੋ ਥਾਰ।
ਬੋਲੋ ਥਾਰ, ਬੋਲੋ ਥਾਰ।
ਤੁਸੀਂ ਬੋਲੋ।
ਤੁਸੀਂ ਬੋਲੋ, ਤੁਸੀਂ ਬੋਲੋ, ਬੋਲੋ ਥਾਰ, ਬੋਲੋ ਥਾਰ।
ਚੱਲ ਤੁਸੀਂ ਬੋਲ।
ਸੋਨੂੰ ਬੋਲ ਰਹੀ ਬੇਟਾ, ਸੋਨੂੰ ਬੋਲ ਰਹੀ, ਥਾਰ ਬੋਲੋ ਥਾਰ।
ਨਹੀਂ ਨਹੀਂ,
ਬੋਲ ਫਤਿਹ।
ਮੇਰੀ ਘਰ ਤੋਂ ਬਾਹਰ ਦੀ ਥਾਰ।
ਹਾਂ, ਮੇਰੇ ਘਰ ਹੈਗੀ, ਤੇਰੇ ਘਰ ਨਹੀਂ ਹੈਗੀ। ਹੈ ਇਹ ਕਿੱਥੋਂ ਤੂੰ ਸਿੱਖਦਾ ਨਵੀਆਂ ਨਵੀਆਂ ਬੋਲੀਆਂ?
ਫੋਨ ਤੋਂ ਹੋਰ ਕਿੱਥੋਂ?
ਵੇ ਹਾਂ,
ਉਹ ਬੰਦਾ ਦੁੱਧ ਢੋਣ ਨੂੰ ਰੱਖਿਆ ਹੋਇਆ।
ਇਹ ਦੋਜੀ ਸਾਡਾ
ਇਹਨੂੰ ਚਾ ਨਹੀਂ ਤੇ ਤੂੰ ਸਕਾਰਪੀਓ ਤੇ ਜਾਇਆ ਕਰ ਦੁੱਧ ਲੈਣ ਹੁਣ ਵੇ।
ਮੀਤਾ ਦੋਜੀ
ਐ ਪਰਨੀਤ, ਸਕਾਰਪੀਓ ਇਹਨੂੰ ਲੈ ਕੇ ਜਾਇਆ ਕਰ ਦੁੱਧ ਲੈਣ।
ਮੀਤਾ ਦੋਜੀ ਰਹਿਣ ਦੇ।
ਨਹੀਂ, ਇਹਨੂੰ ਉਧਰੋਂ ਤਾਂ ਸੌ ਰੁਪਇਆ ਮਿਲਦਾ ਦੁੱਧ ਦਾ, ਇਧਰੋਂ ਕੀ ਮਿਲਦਾ?
ਜਿੱਬਾਂ ਹੱਥ ਲਾਉਂਦੇ ਬੈਠੇ
ਅੱਛਾ, ਤੂੰ ਮਹੀਨੇ ਦਾ ਕੀਤਾ ਹੈ ਕਿ ਰੋਜ਼ ਦਾ ਕੀਤਾ ਈ?
ਮਹੀਨੇ ਦਾ?
ਮਾਰੀਆਂ।
ਮਹੀਨੇ ਸੌ ਏਡਾ ਵੀ ਨਹੀਂ ਤੇ ਇੰਨਾ ਵੀ ਗਿਰ ਪੁੱਤਰ।
ਪਿਆ ਪਿਆਰ ਰੁਪਏ ਵੀ ਨੀ ਦਿੰਦੇ।
ਪਰਨੀਤ, ਇੰਨਾ ਵੀ ਨਹੀਂ ਗਿਰਨਾ ਪੁੱਤ।
ਚੱਲ ਤੂੰ ਗਲਤ ਗੱਲ ਹੈ, ਝੂਠ
ਤੇਰੇ ਅਕਾਊਂਟ 'ਚ ਪੇਮੈਂਟ ਆਉਂਦੀਆਂ ਦੜਾ ਦੜ,
ਝੂਠ ਨਹੀਂ ਬੋਲਣਾ।
ਪਰਨੀਤ, ਪਰਨੀਤ, ਉਹਦੇ ਚ ਰੱਖ ਲਿਆ ਕਰ।
ਕਿਤੇ ਭੁਲੇਖੇ 'ਚ ਨਾ।
ਗੈਪ ਕਰ ਦੇ,
ਮੈਂ ਫਰਾਰ ਹੀ ਹੋ ਜਾਣਾ।
ਨੀਤ,
ਗੈਪ ਕਰ ਦੇ।
ਕਹਿੰਦਾ ਮੈਂ ਫਰਾਰ ਹੀ ਹੋ ਜਾਣਾ।
ਤੇਰਾ ਅਕਾਊਂਟ ਖੁੱਲਿਆ ਹੋਇਆ ਵਾ? ਫਿਰ ਅਮਨ, ਇਹਦੇ ਕਿਵੇਂ ਆ ਰਿਹਾ, ਕੀ ਹਿਸਾਬ ਕਿਤਾਬ ਇਹਦਾ?
ਦੋ ਨੰਬਰੀ।
ਇਹਨੇ ਝੋਲਾ ਰੱਖਿਆ ਹੋਇਆ ਨਾਲ, ਝੋਲੇ 'ਚ ਪੈਸੇ ਨੇ ਸਿੱਧੇ।
ਉਹ
ਪਰਮੀਤ, ਇੱਕ ਨਾ ਉਹ ਜਿਹੜਾ ਉਹ ਨਾ ਯੂਜ਼ ਕਰਿਆ ਕਰ, ਉਹ ਐ ਨਹੀਂ ਪਤਾ ਤੇਰੇ ਪੈਸੇ।
ਨਹੀਂ, ਇਹਨੇ ਵਧੀਆ ਕੀਤਾ ਹੋਇਆ ਸਿਸਟਮ ਇਹਨੇ ਪਰਨੀਤ ਨੇ। ਪਰਨੀਤ, ਹੁਣ ਤੂੰ ਫਰਾਰ ਹੋ ਜਾ ਲੈ।
ਸਹੀ ਗੱਲ ਕਰਦਾ, ਉਹ ਐਵੇਂ ਐਪ ਦੀ ਐਵੇਂ ਹੀ ਆ ਉਹ ਉਹ ਕਿਹੜੇ
ਹੋਰ
ਫਤਿਹ, ਤੈਨੂੰ ਇਹ ਗੱਲਾਂ ਕੌਣ ਦੱਸਦਾ?
ਬॉयਫ੍ਰੈਂਡ।
ਫਤਿਹ ਬੋਲਿਓ।
ਕੀ?
ਕੁਲਵਿੰਦਰ ਕਹਿੰਦਾ ਇੱਕ ਲੱਖ ਮਹਿੰਗੀ ਪੈਣੀ ਉਹ ਫੀਚਰ ਕਾਰ। ਫਤਿਹ ਦੀ ਗੱਲ ਸੁਣੋ ਤੁਸੀਂ, ਸੁਣਾਈ।
ਪਿਕਚਰ ਦੇਖ ਕੇ ਕਾਰ ਦੇ ਅੰਦਰ ਇੰਨੇ ਝਗੜੇ ਰੱਖੀਏ।
ਇੰਜਨ ਤਗੜੇ ਚੱਕੀ ਦੇ ਨੇ ਫੀਚਰ ਦੇ ਹੈ।
ਹਾਂ, ਫਿਊਚਰ ਫੁਚਰ ਦੀ ਪਰਵਾਹ ਨਹੀਂ ਕਰਦੇ ਅਸੀਂ।
ਫੀਚਰ ਕਾਰ ਨਹੀਂ, ਸਕਾਰਪੀਓ।
ਫੀਚਰਾਂ ਫੂਚਰਾਂ ਦੀ ਨਹੀਂ ਸਾਨੂੰ ਕੋਈ ਟੈਨਸ਼ਨ, ਸਾਡਾ ਇੰਜਨ ਜਿਹੜਾ ਗੱਡੀ ਦਾ ਉਹ ਤਗੜਾ ਹੋਣਾ ਚਾਹੀਦਾ।
ਹਾਂ,
ਪਿਕਚਰ ਨੂੰ ਗੋਲੀ ਮਾਰੋ, ਗੱਡੀ ਲੈਣੀ ਬਸ।
ਕਹਿੰਦਾ ਫੀਚਰਾਂ ਨੂੰ ਗੋਲੀ ਮਾਰੋ, ਗੱਡੀ ਲੈਣੀ ਬਸ।
ਹਾਂ, ਇੰਜਨ। ਹੁਣ ਫਿਰ ਜੇ ਕਿਤੇ ਆ ਬੂਹਾ ਹੋਏ ਨਾ, ਮੈਂ ਤੇ ਉਹਨੂੰ ਸਕੋਰਪੀਓ ਨੂੰ ਉਰੇ ਖੜਾ ਦਾਂ, ਮੇਰਾ ਹੌਲ ਪੈਂਦੇ ਬਾਹਰ ਖੜੀ ਨੂੰ,
ਹਾਂ ਤੇ ਕੋਈ ਗੱਲ ਨਹੀਂ, ਆਹ ਵਾਲੀ ਕੰਧ ਤੜਾ ਕੇ ਤੇ ਖੁੱਲਾ ਕਰਕੇ ਅੰਦਰ ਵਾੜ ਲੈਨੇ ਆ।
ਮੈਨੂੰ ਹੌਲ ਪੈਂਦੇ ਬਾਹਰ ਖਲੋਤੀ ਉਹ।
ਰਾਤੀ ਮੈਂ ਵੀ ਗਈ ਆ ਜਦੋਂ ਉੱਠ ਕੇ ਵਾਸ਼ਰੂਮ
ਉਹ ਤਾਂ ਲੀਲਾ ਬਾਹਰ ਖਲੋਤੀ ਹੋਈ, ਉਹ ਤੇ ਦੱਸ ਦੋ।
ਮੈਂ ਇੰਨਾ ਮਿਸ ਕੀਤਾ ਨਾ ਰਾਤ ਮੈਂ ਉਧਰ ਤੁਰ ਗਈ, ਮੇਰਾ ਜੀ ਕਰੇ ਹਾਏ ਨਹੀਂ ਉਹ ਵਿਚਾਰੀ ਇਕੱਲੀ ਖੜੀ ਬਾਹਰ, ਸਾਰੇ ਅੰਦਰ ਸੁੱਤੇ ਪਏ ਨੇ।
ਵਾਸ਼ਰੂਮ ਆ ਮੈਨੂੰ ਲੱਗਿਆ ਕਿ ਆਹ ਆਪਣੀ ਫੈਮਿਲੀ ਦਾ ਮੈਂਬਰ ਆਇਆ ਤੇ ਹਾਏ ਇਹ ਇਕੱਲੀ ਇੱਥੇ ਖੜੀ ਕਾਤੋਂ ਬਾਹਰੇ।
ਹਾਂ,
ਦੂਜੀ ਵਿਚਾਰੀ ਨਾਲ ਬੜਾ ਧੱਕਾ ਹੋਇਆ ਸੀ।
ਉਹ ਤੇ ਅੱਜ ਵਿਚਾਰੀ ਕੱਪੜੇ ਪਾ ਕੇ ਖੜਾਈ, ਅੱਜ ਉਹਨੂੰ ਕੱਪੜੇ ਪਾਏ ਅਮਨ
ਹੋਰ ਉਹਨੂੰ ਵਿਚਾਰੀ ਨੂੰ
ਪਾਤਾ ਨਾ ਉਹ ਤੇਰੇ ਦਸ ਕਰਕੇ ਪਾਤਾ ਨਾ, ਉਹਨਾਂ ਤੋਂ ਭਾਵੇਂ ਨਾ ਪਾਉਂਦੇ।
ਬਰੇਜਾ ਨੂੰ ਆ ਪਾਤਾ ਅੱਜ। ਨਹੀਂ, ਮੈਨੂੰ ਮੇਰਾ ਜੀ ਕਰੇ ਕਿ
ਉਹ ਦਾੜੀਏ ਤੇ ਸੋਚ ਕੇ ਦੇ ਹੈ ਕਿਤੇ ਉਹ ਕਹਿੰਦੀ ਹੋਣੀ ਮੇਰੀ ਥਾਂ ਇਹਨੂੰ ਦੇਤੀ।
ਉਹ ਕਹਿੰਦੇ ਜਦੋਂ ਨਵੇਂ ਆਉਂਦੇ ਤੇ ਫਿਰ ਪੁਰਾਣਿਆਂ ਦੀ ਕਦਰ ਘਟ ਜਾਂਦੀ ਹੈ।
ਹੋਰ ਹੋਰ ਕੀ,
ਜਦੋਂ ਨਵੇਂ ਸੱਜਣ ਆਉਂਦੇ ਨੇ।
ਸੱਜਣ ਆ ਗਏ ਨਵੇਂ, ਨਵੇਂ ਸੱਜਣ।
ਨਵੇਂ ਸੱਜਣ ਹੀ ਆਏ, ਪੁਰਾਣਿਆਂ ਦੀ ਕਦਰ ਘਟ ਗਈ। ਵਿਚਾਰੀ ਬਾਹਰ ਮੈਨੂੰ ਤਾਂ ਤਰਸ ਆਈ ਜਾਏ।
ਨਹੀਂ, ਕਦਰ ਨਹੀਂ ਘਟੀ, ਉਹ ਸਾਡੀ ਰਾਣੀ ਹੈ,
ਉਹ ਤਾਂ ਕਰਮਾਂ ਵਾਲੀ ਸਾਡੀ,
ਉਹਦੇ ਸਿਰ ਤੇ ਹੀ ਆ ਸਾਰਾ ਕੁਝ ਆਇਆ।
ਉਹ ਕਰਮਾਂ ਵਾਲੀ ਗੱਡੀ ਸਾਡੀ। ਉਹ ਉਹਦੇ ਬਿਨਾਂ ਅਸੀਂ ਕੁਝ ਵੀ ਨਹੀਂ ਹੈਗੇ, ਹੈ ਨਾ।
ਉਹ ਇਹੋ ਜਿਹੀ ਕਰਮਾਂ ਵਾਲੀ ਆਈ।
ਉਹਦੇ ਵਾਸਤੇ ਅਸੀਂ ਵਧੀਆ ਸ਼ੈੱਡ ਬਣਾ ਲਾਵਾਂਗੇ ਤੇ ਉਹਨੂੰ ਸ਼ੈੱਡ 'ਚ ਖੜਾ ਕੇ।
ਅਸਲ ਦੇ ਵਿੱਚ ਲੋਹਾ ਉਹੀ ਕਰਮਾਂ ਵਾਲਾ ਆਇਆ ਸਾਡੇ ਘਰੇ।
ਹਾਂ
ਹਾਂ।
ਨਹੀਂ, ਸਾਰੇ ਹੀ ਕਰਮਾਂ ਵਾਲੇ।
ਹਾਂ, ਜਿਹੜੇ ਲੋਕਾਂ ਰੀਲਾਂ ਪਾਈਆਂ ਨਾ ਵੀ ਲੋਹਾ ਕਰਮਾਂ ਵਾਲਾ, ਬੇਬੇ ਕਹਿੰਦੀ ਵਾਕਿਆ ਸਾਡਾ ਉਹ ਲੋਹਾ ਕਰਮਾਂ
ਹਾਂ
ਉਹ ਲੋਹਾ ਕਰਮਾਂ ਵਾਲਾ ਆਇਆ, ਆਪਣੀ ਆ ਸਕੋਰਪੀਓ ਆਈ, ਉਧਰ ਲੋਹਾ ਕਰਮਾਂ
ਵਾਲਾ ਆਇਆ।
ਲੋਹਾ ਕਰਮਾਂ ਵਾਲਾ ਕੁੜੇ ਮਾਰ ਚੌਂਕ
ਵਾਲਾ ਆਇਆ, ਘਰ ਪੈ ਗਿਆ।
ਹਾਂ।
ਕਰਮਾਂ ਵਾਲਾ।
ਤੂੰ ਦੇਖ ਸਹੀ, ਸਾਰੀਆਂ ਗੱਡੀਆਂ ਆਪਣੀਆਂ ਕਰਮਾਂ ਵਾਲੀਆਂ।
ਹੁਣ ਇੱਕ ਵੱਡਾ ਟਾਰਗੇਟ ਰਹਿ ਗਿਆ ਹਨਾ ਫਤਿਹ, ਉਹ ਵੀ ਕਰਮਾਂ ਵਾਲਾ
ਕਿਹੜਾ?
ਉਹ ਵੀ ਕਰਨਾ ਬਸ ਹੁਣ ਥੋੜੇ ਦਿਨਾਂ ਤੱਕ,
ਹਾਂ, ਬਸ
ਦੱਸਣਾ ਨਹੀਂ ਹੈਗਾ, ਸਿੱਧਾ ਠਾ।
ਹਾਂ, ਉਹ
ਪਰਮਾਤਮਾ ਧੰਨ ਧੰਨ
ਥੋੜੇ ਕੁ ਮਹੀਨੇ ਤੱਕ,
ਦੱਸਣਾ ਨਹੀਂ।
ਬਾਬਾ ਦੀਪ ਸਿੰਘ ਜੀ, ਇੰਨੀ ਕਿਰਪਾ ਕੀਤੀ
ਸਿੱਧਾ ਠਾ।
ਸਾ ਦੋ ਕੁ ਮਹੀਨੇ ਬਾਅਦ ਠਾ ਫਤਿਹ।
ਜੇ ਹੋਰ ਕਰ ਦੋ ਬਸ, ਹਨਾ ਫਤਿਹ? ਹਨਾ ਫਤਿਹ?
ਆਪਾਂ ਗਲਤੀ ਕਰਕੇ ਸਭ ਕਾਲੀਆਂ ਹੀ ਕਾਲੀਆਂ ਕਰ, ਜਿਵੇਂ ਤੁਸੀਂ ਡਰੈਸ ਪਾਇਆ।
ਆਹੋ
ਰੰਗ ਕਰਾ ਲਓ, ਰੰਗ ਕਰਾ ਲਓ ਤੇ ਕਾਲਾ।
ਨਹੀਂ,
ਦੇਖੋ, ਬੁਲਟ ਕਾਲਾ ਤੇ ਗੱਡੀ ਕਾਲੀ।
ਹਾਂ,
ਫਤਿਹ, ਤੇ ਨੱਡੀ ਵੀ ਕਾਲੀ ਲਿਆਉਣੀ।
ਫਟੇ ਮੂੰਹ ਤੇਰਾ।
ਅਰੇ ਵੇਚੀਏ।
ਕਾਲੀ ਮਤਲਬ ਉਹ ਕਾਲੀ ਲਿਆਉਣੀ ਉਧਰਲੀ ਸਾਊਥ ਅਫਰੀਕਾ ਵਾਲੀ ਹੈ।
ਫਤਿਹ, ਫਤਿਹ, ਤੁਹਾਨੂੰ ਅੱਜ ਛੁੱਟੀਆਂ ਦਾ ਕਿਹਨੇ ਦੱਸਿਆ ਸੀ ਆ ਕੇ ਵੀ ਛੁੱਟੀਆਂ ਪੈ ਗਈਆਂ ਨੇ?
ਖੁਸ਼ੀ ਹੋਈ ਕਿੰਨੀ ਕੁ?
ਮੈਂ ਕਹਿੰਦੀ ਇੱਕ ਆਹੀ ਪਰਨੀਤ, ਅਜੇ ਮੈਨੂੰ ਮੈਸੇਜ ਆਇਆ ਸਰ ਦਾ, ਕਹਿੰਦੇ ਛੁੱਟੀਆਂ ਵਧਣਗੀਆਂ। ਮੈਂ ਕਿਹਾ ਮੈਨੂੰ ਕੀ ਪਤਾ। ਕਹਿੰਦੇ ਮੈਂ ਤਾਂ ਕਦੋਂ ਦਾ ਹਰਜੋਤ ਸਿੰਘ ਬੈਂਸ ਦੀ ਆਈਡੀ ਖੋਲ ਕੇ ਬੈਠਾ, ਪਾ ਦੇ ਨੋਟਿਸ ਪਾ ਦੇ। ਜਾਨ ਚ ਜਾਨ ਪੈ ਗਈ ਮੈਸੇਜ ਦੇਖ ਕੇ ਮੈਨੂੰ ਹਰਦੀਪ ਸਰ ਨੇ ਭੇਜਿਆ ਜਦੋਂ। ਮੈਂ ਆਹ ਦੇਖੋ ਜੀ, ਮੇਰੇ ਫਤਿਹ ਨੇ ਅੱਜ ਪੱਗ ਬੰਨੀ, ਅੱਜ ਪੱਗ ਪਾਪਾ ਤੋਂ ਬਣਵਾਈ ਹੈ ਫਤਿਹ ਨੇ। ਹੈ ਫਤਿਹ, ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਉਮੀਦ ਕਰਦਾ ਤੁਸੀਂ ਠੀਕ ਹੋਵੋਗੇ। ਤੇ ਸੋਹਣੀ ਬੱਝੀ ਨਾ ਪੱਗ?
ਕਿੰਨਾ ਸੋਹਣਾ ਲੱਗਦਾ ਫਤਿਹ।
ਹੂੰ ਚੁੰਨੀ ਮੇਰੀ ਚੁੰਨੀ ਨਾਲ ਦੀ
ਚੁੰਨੀ ਵੀ ਹਰੇ ਰੰਗ ਦੀ ਹੈ।
ਮੰਮਾ ਨਾਲ ਮੈਚਿੰਗ ਕਰ ਲਿਆ ਹੈ।
ਪੱਗ ਬੰਨੀ ਮੇਰੇ ਪੁੱਤ ਨੇ। ਹੈ ਫਤਿਹ,
ਓਕੇ।
ਮੈਂ ਸੋਹਣੀ ਬਣਦੀ।
ਹਨਾ ਸੋਹਣੀ ਬੰਨੀ ਹੈ ਨਾ?
ਸੋਹਣੀ ਬਣੀ ਬਹੁਤ ਕਿਊਟ ਹੈ।
ਮੈਂ ਵੀ ਤੇ ਪਾਪਾ ਨਾਲ ਆਹ ਆਹ ਸਾ ਉੱਤੇ ਚੱਕਤਾ।
ਨਾ ਨਾ, ਉੱਤੇ ਨਹੀਂ ਚੱਕਿਆ।
ਅੱਛਾ ਅੱਛਾ, ਸਾਰਿਆਂ ਨੂੰ ਹੈਪੀ ਨਿਊ ਇਅਰ ਦਾ ਵਿਸ਼ ਕਰ ਦਿਓ।
ਹੈਪੀ ਨਿਊ ਇਅਰ ਸਾਰਿਆਂ ਨੂੰ।
ਤੇ ਸੌਕਸ ਆ ਦੇ, ਸੌਕਸ ਦੇ ਦਿਓ ਫਤਿਹ ਨੂੰ। ਫਤਿਹ, ਆ ਸੌਕਸ ਪਾ ਲਓ। ਫਤਿਹ ਖੰਡ, ਉਹ ਮੇਰੀ ਜਾਨ, ਸੌਕਸ ਪਾ ਲਓ।
ਹਾਏ ਹਾਏ, ਉਹ ਡਿੱਗ ਗਿਆ।
ਓਏ ਕੋਈ ਗੱਲ ਨੀ, ਤੁਸੀਂ ਛੇੜਿਆ ਕਰ ਉਹਨੂੰ। ਇੱਧਰ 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 ਸੌਕਸ। ਤੇ ਲਓ ਜੀ, ਮੈਂ ਤੇ ਮੇਰੀ ਜਾਨ ਨਵੇਂ ਸਾਲ ਦਾ welcome ਕਰਨ ਲਈ ਤਿਆਰ ਹਾਂ, ਹਨਾ ਫਤਿਹ?
ਮੰਮਾ ਚਲੋ, ਮੈਂ ਬੈਲ ਫੁਲਾਣ ਜਾ ਰਿਹਾ, ਅੰਕਲ ਆਏ ਨੇ।
ਅਸੀਂ ਹੋ ਗਏ ਤਿਆਰ, ਬਸ ਅਸੀਂ ਫਿਰ ਜਾਵਾਂਗੇ ਗੁਰਦੁਆਰਾ ਸਾਹਿਬ ਤੇ ਬੁਟੀਕ ਤੇ।
ਚਲੋ ਹੁਣ ਉਹ ਅੰਕਲ ਆਏ ਨੇ, ਉਹ ਬੈਲ ਫੁਲਾਣੇ ਨੇ।
ਅੱਛਾ, ਬੁਟੀਕ ਤੇ ਡੈਕੋਰੇਸ਼ਨ ਕਰਨ ਲਈ ਆਏ ਨੇ।
ਹੂੰ।
ਤੁਸੀਂ ਫਿਲਾਓਗੇ ਸਾਰੇ ਉੱਥੇ ਬੈਲੂਨ ਹੈ? ਤੇ ਤੁਸੀਂ ਅੱਜ ਨਵਾਂ ਸਾਲ ਤੇ ਕਿਸੇ ਨੂੰ ਵਿਸ਼ ਹੀ ਨਹੀਂ ਕੀਤਾ।
ਕੀ ਕਹਿ ਦਿੱਤਾ?
ਹੂੰ ਇੱਥੇ ਬਹਿ ਕੇ ਪਾ ਲਓ ਸੌਕਸ।
ਸਾਰਿਆਂ ਨੂੰ ਹੈਪੀ ਨਿਊ ਇਅਰ।
ਹਾਂ, ਤੇ ਵਾਹਿਗੁਰੂ ਪਰਮਾਤਮਾ ਸਾਰਿਆਂ ਲਈ ਨਵਾਂ ਸਾਲ ਚੜ੍ਹਦੀ ਕਲਾ ਲਈ ਲੈ ਕੇ ਆਵੇ, ਸੁੱਖਾਂ ਭਰਿਆ ਲੈ ਕੇ ਆਵੇ, ਸਾਰੇ ਖੁਸ਼ ਰਹਿਣ, ਸਿਹਤਮੰਦ ਰਹਿਣ, ਹਨਾ ਫਤਿਹ?
ਸਭ ਤੋਂ ਜ਼ਿਆਦਾ ਮੇਰੇ ਦੋਸਤ ਲਈ। ਹੂੰ।
ਨੀਚੇ ਬੈਠ ਕੇ ਪਾ ਲਓ ਮੇਰੀ ਜਾਨ। ਤੇ ਲਓ ਗਾਇਸ, ਮੈਂ ਵੀ ਖਾਣਾ ਖੁਣਾ ਖਾ ਕੇ ਹੋ ਗਈ ਤਿਆਰ। ਕੰਘੀ ਮੈਂ ਜੇ ਕਰਨੀ ਹੈ, ਕੰਘੀ ਨਹੀਂ ਮੈਂ ਕੀਤੀ ਹੈਗੀ। ਤੇ ਪਹਿਲਾਂ ਫਤਿਹ ਨੇ ਪੱਗ ਬੰਨ੍ਹ ਲਈ ਤੇ ਮੈਂ ਕਿਹਾ ਫਤਿਹ, ਅੱਜ ਮੰਮਾ ਦੀ ਆਹ ਚੁੰਨੀ ਹੈ ਤੇ ਤੁਸੀਂ ਵੀ ਇਸ ਕਲਰ ਦੀ ਪੱਗ ਬੰਨੋ, ਹਨਾ, ਮੰਮਾ ਨਾਲ ਮੈਚਿੰਗ ਕਰ ਲਓ। ਮੰਮਾ ਨਾਲ ਮੈਚਿੰਗ ਕਰ ਲਈ ਮੇਰਾ ਪੁੱਤਰ।
ਆਪਾਂ ਗਏ ਹਾਂ ਗੁਰਦੁਆਰੇ।
ਹਾਂਜੀ, ਪਾ ਲਾ, ਸੋਹਣਾ ਹੈ। ਜੇ ਮੇਰਾ ਪੁੱਤਰ ਕਹੇਗਾ ਸੋਹਣਾ ਤਾਂ ਮੈਂ ਪਾ ਲੂੰਗਾ, ਜੇ ਪੁੱਤਰ ਕਹੇਗਾ ਨਹੀਂ ਸੋਹਣਾ ਫਿਰ ਮੈਂ ਨਹੀਂ ਪਾਊਂਗਾ।
ਨਾ ਬੋ, ਕੁਛ ਵੀ ਨਾ ਬੋ।
ਨਾ ਪਾਵਾਂ? ਮੇਰੀ ਗੰਦੀ ਖੰਡ ਹੈ, ਮੇਰੀ ਗੰਦੀ ਖੰਡ ਹੈ। ਦੇਖੋ ਇੱਧਰ ਸੋਕਸਾਂ ਪੈ ਰਹੀਆਂ ਨੇ, ਨਹਾਈ ਨਹਾਈ ਕਰਕੇ ਆਈ ਸੀ ਤੇ ਇੱਧਰ ਹੀਟਰ ਲਾ ਕੇ ਨਿੱਘ 'ਚ ਬੈਠੀ ਹੈ ਮੇਰੀ ਖੰਡ।
ਮੈਂ ਜਾਣਾ, ਮੈਂ ਜਾਣਾ।
ਹੂੰ ਪਹਿਲਾਂ ਉੱਧਰ ਤੇ ਜਾ ਕੇ ਵਿਸ਼ ਤਾਂ ਕਰ ਆਈਏ ਮੰਮਾ ਉਹਨਾਂ ਨੂੰ,
ਕਹਿ
ਸੋਨੂ ਮੰਮਾ ਉਹਨਾਂ ਨੂੰ।
ਕਹਿ ਆਇਆ ਸੀ।
ਹੂੰ
ਮੇਰੇ ਬੂਟ ਕਿੱਥੇ ਨੇ?
ਤੁਸੀਂ ਤੇ ਕਹਿ ਸੀ, ਮੈਂ ਨਹੀਂ ਨਾ ਕਹਿ ਕੇ ਆਇਆ।
ਚਲੋ।
ਸ਼ੂ ਤੁਹਾਡੇ ਬਾਹਰ ਪਏ ਨੇ, ਜਾਓ ਪਾ ਲਓ।
ਬਾਹਰ ਕਿੱਥੇ?
ਹੂੰ ਬਾਹਰ ਕਿੱਥੇ?
ਬਾਹਰ ਕਿੱਥੇ?
ਬਾਹਰ ਸ਼ੂ ਦੀਦੀ, ਇਹ ਤੇ ਸ਼ੂ ਪਏ ਸੀ ਫਤਿਹ ਦੇ ਉਰੇ ਗ੍ਰੇ ਜਿਹੇ ਕਲਰ ਦੇ। ਫਤਿਹ ਵੇਟ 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 ਵੇਟ, ਇੱਧਰ ਆ ਸੀ, ਆ ਸੀ ਖੰਡ, ਫਿਰ ਉਹ ਹੋਣਗੇ ਪੁੱਤ। ਮੰਮਾ ਨੂੰ ਦਿਖਾ ਦੋ, ਅਮਨ ਮੰਮਾ ਨੂੰ।
ਹੁਣ ਦੇਖੋ।
ਅਮਨ ਮੰਮਾ ਦੇਖੋ।
ਬਸ ਦੇਖਿਆ ਬਸ।
ਲੈ ਉਹਦੇ ਮਾਂ ਮੰਨਿਆ ਸੀ,
ਧੱਕੇ ਨਾਲ ਥੋੜੀ ਬਣਾਉਣਾ, ਭਾਜੀ ਨੂੰ ਬੜਾ ਪਤਾ।
ਭਾਜੀ ਨੇ ਬੰਨੀ ਹੈ।
ਬਸ ਬਸ।
ਕੀ ਸੋਹਣੀ ਬੰਨ, ਸੋਹਣੀ ਬੰਨ।
ਨਹੀਂ ਪਤਾ ਲਾਈ ਨਾ, ਉਹ ਕਹਿੰਦੀ ਲੈ
ਲੈ
ਆ ਦੇਖੋ।
ਹਾਂ ਮੈਂ ਸੋਹਣੀ ਵੱਜੀ। ਹਾਂ, ਪੰਜਾਹ ਥੋੜੀ ਵਿੱਚ ਵਾਰਤੀ ਨੀਤ ਕੋ ਸੈੱਟ ਕਰਾ।
ਹੋਰ ਕੀ ਹੈ, ਪੰਜਾਹ ਨਹੀਂ ਤੇ ਸੈੱਟ ਕਰ ਦਿੰਦਾ ਏ।
ਹੂੰ
ਕਿੰਨੀ ਤਾਂ ਸੋਹਣੀ ਲੱਗੀ ਜਾਂਦੀ ਆ।
ਹੋਰ
ਨਹੀਂ, ਉਹ ਸੋਹਣੀ ਵੱਜੀ, ਪੰਜਾਹ ਨਹੀਂ ਲੱਗਦੀ ਆ।
ਪੰਜਾਹ ਮੈਂ ਨੀਤ ਨੂੰ ਕਹਿੰਦੀ ਆ ਤੁਹਾਡੀ ਸੈੱਟ ਕਰ ਦਿੰਦਾ।
ਹਾਂ, ਢਿੱਲੀ ਜੀ ਵੀ ਹੈ ਪੱਗ ਥੋੜੀ ਬੰਨ ਟਾਈਟ ਕਰਕੇ।
ਚੰਗਾ ਪੁੱਤ ਆ ਜਾ, ਚੱਲ ਮੇਰਾ ਪੁੱਤ, ਮੈਂ ਨੀਤ ਨੂੰ ਕਹਿੰਦੀ ਆ ਤੁਹਾਡੀ ਪੰਜਾਹ ਸੈੱਟ।
ਟਾਟ ਨਹੀਂ, ਟਾਟ ਨਾ ਸਿਰ ਦੁਖਦਾ ਮੇਰਾ।
ਟੈਟ ਨਹੀਂ ਕਰਨੀ ਅਮਨ, ਉਹਦਾ ਸਿਰ ਦਰਦ ਕਰਨ ਲੱਗ ਜਾਂਦਾ। ਚੱਲ ਮੇਰਾ ਪੁੱਤ ਪਾਓ, ਛੇਤੀ ਕਰੋ।
ਆ ਤਾਂ ਉਤਰ ਹੀ ਜਾਂਦਾ, ਆ ਤਾਂ ਉਤਰ ਹੀ ਜਾਂਦਾ।
ਹੈਂ ਨਹੀਂ ਨਹੀਂ, ਇਹਨੂੰ ਵਿੱਚ ਕਰੋ, ਸੈੱਟ ਕਰੋ, ਮੈਂ ਆ ਗਈ।
ਮੇਰੇ ਹੱਥ ਮੈਂ ਕਰ।
ਪਰਨੀਤ ਇਹਦੀ ਪੰਜਾਹ ਥੋੜੀ ਬਾਹਰ ਕੱਢ ਦੇ।
ਫਿਫਟੀ ਤੁਸੀਂ ਬਾਲੀ ਉੱਤੇ ਨਹੀਂ ਬੰਨਦੇ।
ਮੈਂ ਨਹੀਂ, ਇਹਨੇ ਪਾਪਾ ਨੇ ਬੰਨੀ ਏ।
ਮੈਂ ਨਹੀਂ ਕੀਤਾ, ਤੇਰਾ ਆਪੇ ਨਹੀਂ ਕੀਤਾ।
ਦੇਖ ਦੇ ਵਿਸ਼ ਕਰਨ ਜਾਣਾ, ਆ ਜਾਓ।
ਚਲਾ ਆ ਚੱਲੋ।
ਚਲੋ ਮੇਰਾ ਹੱਥ ਫੜ ਕੇ ਚਲੋ।
ਆ ਨਹੀਂ
ਹੂੰ ਨਹੀਂ ਨਹੀਂ, ਐ ਤਾਂ ਨਹੀਂ ਕਰਦੇ ਹੁੰਦੇ।
ਆ ਮੈਂ ਫੜੋ, ਐ ਫੜੋ।
ਐ ਫੜਾ, ਐ ਫੜੋ। ਫਤਿਹ ਕਹਿੰਦਾ ਐ ਫੜੋ ਹੱਥ। ਚਲੋ ਚਲੋ ਚਲੋ, ਹੌਲੀ ਹੌਲੀ, ਮੈਂ ਭੱਜ ਕੇ ਆਵਾਂ ਪਿੱਛੇ। ਹੈ ਫਤਿਹ ਆ ਗਏ ਅੰਕਲ? ਚੱਲ ਤੂੰ ਪਹਿਲਾਂ ਉੱਧਰ ਆ ਜਾ, ਉੱਧਰ ਕਰ ਲੈਂਦੇ, ਮੰਮਾ ਹੈਗੇ ਨੇ ਉੱਧਰ।
ਯਾਰ ਗੱਡੀ ਗੱਡੀ
ਹੈ ਅੱਜ ਆਪਣਾ ਕਾਲਾ ਘੋੜਾ ਇੱਥੋਂ ਲਾਤਾ ਹੈ,
ਬਾਤ ਲੈ ਕੇ ਜਾਣਾ ਜੀ,
ਲੈ ਕੇ ਜਾਣਾ ਇਹ? ਕਿੱਥੇ ਲੈ ਕੇ ਜਾਣਾ?
ਲੈ ਲੈ ਜਾਣਾ ਜੀ ਗੁਰਦੁਆਰੇ।
ਉਹ ਵਾਹ, ਇੱਥੇ ਰੱਖਤੇ ਸਾਰੇ ਪਲਾਂਟ।
ਆ ਇੱਕ ਆ ਸਭ ਤੋਂ ਮੇਨ ਹੈ ਜੀ।
ਹਾਂ ਇਹ ਕੱਲ ਲੈ ਕੇ ਆਏ ਸੀ ਅਸੀਂ, ਕੱਲ ਲੈ ਕੇ ਆਏ ਸੀ ਪੁੱਤ ਅਸੀਂ। ਛੇਤੀ ਕਰ, ਛੇਤੀ ਕਰ,
ਮੇਰੇ ਪਾਪਾ ਜੀ
ਛੇਤੀ ਕਰ, ਛੇਤੀ ਕਰ।
ਨਾਟਕ
ਵਧਾਈਆਂ ਤੁਹਾਨੂੰ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਨਾਟਕ
ਗੱਡੀ ਦਾ ਮਾਲਕ ਆਇਆ ਦੇਖ, ਗੱਡੀ ਦਾ ਮਾਲਕ ਤਾਂ ਦੇਖ।
Happy new year, happy new year
ਹੁਣ ਨਾ ਵੀ happy new year, happy new year.
ਪੀਰੀਅਰ
ਭਾਜੀ, happy new year ਭਾਜੀ।
Happy new year.
ਪੱਗ ਬੰਨ ਲਿਓ ਅੱਜ, ਚੰਗਾ।
ਪਿੱਛੇ ਪਿਆ ਸੀ ਨਾ ਕਿ ਮੈਂ ਤੇ ਕਾਲੀ ਗੱਡੀ
ਨਵੇਂ ਸਾਲ ਦੀ ਸ਼ੁਰੂਆਤ ਆਲੂ ਦੇ ਪਰੌਂਠਿਆਂ ਦੇ ਨਾਲ।
ਅਰੇ ਵਾਹ ਫਤਿਹ, ਫਤਿਹ ਦੀ ਪੱਗ ਕਿੱਦਾਂ ਵੱਜੀ ਭਾਜੀ?
ਲੈਣੀ ਹੀ ਲੈਣੀ ਹੈ। ਮੇਰੇ ਮੈਂ ਤਾਂ ਕਾਲੀ ਗੱਡੀ ਲੈਣੀ ਹੀ ਲੈਣੀ। ਬੜਾ ਖਰਾਬ।
ਹਾਂ,
ਫਤਿਹ ਦੀ ਪੱਗ
ਹਾਂਜੀ।
ਬਹੁਤ ਸੋਹਣੀ ਇਹਨੇ ਆਪ ਬੰਨੀ ਹੈ।
ਨਾ ਪਾਪਾ ਤੋਂ।
ਓ ਵੈਰੀ ਗੁੱਡ ਯਾਰ।
ਫਤਿਹ ਦਮੂ ਦੀਦੀ ਰਹਿ ਗਈ,
ਦੇਖ ਲਿਆ ਨਾ ਮੈਂ ਗੱਲ
ਦਮੂ ਦੀਦੀ। ਫਤਿਹ ਨੂੰ ਕਹਿੰਦੇ ਸਾਹਮਣੇ ਕਰੋ।
ਕੀ ਕਹਿੰਦੇ?
ਹੋਬੀ ਦੀ ਮੰਮੀ ਕਿਹੜੀ ਗੱਡੀ ਲਈ ਦੱਸੋ?
ਦਮੂ ਹੈਪੀ ਨਿਊ ਇਅਰ।
ਹੈਪੀ ਨਿਊ ਇਅਰ।
ਅਦੇ ਫਤਿਹ ਦੀ ਪੱਗ ਦੇ ਕਿਦਾਂ ਦੀ ਵੱਜੀ?
ਬਹੁਤ ਸੋਹਣੀ ਲੱਗੀ।
Daman why you are not ready ਬੱਚੇ?
ਮੈਂ ਹੁਣ ਨਹੀਂ ਆ, ਮੈਂ ਸਫਾਈ ਕਰ ਲਾਂ।
ਸੂਟ ਪਾ ਲਈ ਮੇਰੀ ਖੰਡ।
ਸੂਟ ਹੈ ਨਹੀਂ ਮੇਰੇ ਕੋਲ ਕੋਈ।
ਕੋਈ ਵੀ ਨਹੀਂ ਮੇਰਾ ਪਾਲਾ ਕੋਈ, ਮੇਰੀ ਅਲਮਾਰੀ ਭਰੀ ਪਈ ਸੂਟਾਂ ਦੀ।
ਤੁਹਾਡਾ ਆਉਣਾ ਨਹੀਂ। ਆਹੋ।
ਲੋ ਗਾਇਸ, ਦਮੂ ਕਹਿੰਦੀ ਮੇਰੇ ਕੋਲ ਸੂਟ ਹੈ ਨਹੀਂ ਕੋਈ, ਤੇ ਦੀਦੀ ਨੂੰ ਇੱਧਰ ਫੋਨ ਆਇਆ।
ਉਧਰੋਂ ਕਾਰ ਨੂੰ ਨਹੀਂ ਆਉਂਦੀ।
ਫਤਿਹ ਭੱਜ ਲਿਆ ਲੈ। ਲੋ ਗਾਇਸ ਆਪਾਂ ਚੱਲੀਏ।
ਅੱਜ ਨਾ ਬਾਹਰੇ ਮੀਂਹ ਪੈ ਗਿਆ ਨਵੇਂ ਸਾਲ ਵਾਲੇ ਦਿਨ, ਬੜੀ ਵਧੀਆ ਸ਼ੁਰੂਆਤ ਹੋ ਗਈ ਕਿਉਂਕਿ ਧੁੰਦ ਨਹੀਂ ਪਈ ਹੈਗੀ ਮੀਂਹ ਪੈਣ ਕਰਕੇ। ਜੀ ਓ ਹੋ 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 ਹੋ, ਫਤਿਹ ਇੱਧਰ ਆਇਓ ਮਾੜਾ ਜਿਹਾ ਗੱਡੀ ਦੇ ਅੱਗੇ। ਉਹ ਮੇਰੀ ਜਾਨ। ਲਓ ਜੀ, ਫਤਿਹ ਦੀ ਫੇਵਰੇਟ ਗੱਡੀ।
ਫਿਰ
ਕੁਝ ਕਹਿਣਾ ਚਾਹੋਗੇ ਆਪਣੀ ਗੱਡੀ ਬਾਰੇ?
ਬੜੀ ਘੈਂਟ ਗੱਡੀ ਇਹ
ਅੱਛਾ,
ਗੱਡੀ ਦਾ।
ਕੀ ਹੋ ਗਿਆ? ਫਤਿਹ ਨੂੰ ਚਾਅ ਚੜਿਆ ਪਿਆ, ਡੈਕੋਰੇਸ਼ਨ ਵਾਲੇ ਅੰਕਲ ਆ ਗਏ। ਤੇ ਫਿਰ ਤੁਸੀਂ ਉੱਥੇ ਖੜੋ, ਤੁਸੀਂ ਇੱਥੇ ਕੀ ਕਰਨ ਆਏ ਹੋ? ਇਹਦੇ ਨਾਲ ਕੀ ਕਰਨਾ? ਅੰਕਲ ਪੁੱਤ ਲੈ ਕੇ ਆਏ ਹੋਣੇ ਸਾਰਾ ਕੁਝ ਨਾਲ ਹੀ।
ਨਹੀਂ, ਪਹਿਲੇ ਬੈਲੂਨ ਨਾਲ ਮੂੰਹ ਨਾਲ ਫੜਾਂਗੇ, ਫਿਰ ਮੈਂ ਇਹਦੇ ਨਾਲ ਫੜਾ ਦੂੰ।
ਹਾਂ ਠੀਕ। ਲੋ ਗਾਇਸ, ਅਸੀਂ ਨਵੇਂ ਸਾਲ ਦੀ ਤਿਆਰੀ ਕਰ ਰਹੇ ਹਾਂ ਤੇ ਇਹਦਾ ਜਿਹੜਾ ਫੁੱਲ ਸਾਰੀ ਡੈਕੋਰੇਸ਼ਨ ਹੈਗੀ ਹੈ, ਜੋ ਵੀ ਹੈਗਾ, ਤੁਸੀਂ ਨਾ Mister and Missus Bassi channel ਤੇ ਜਾ ਕੇ ਦੇਖਿਓ।
ਕਿਆ ਦੇਖੋ।
ਤੇ ਅਸੀਂ ਨਾ ਪਹਿਲਾਂ ਡੈਕੋਰੇਸ਼ਨ ਵਾਲੇ ਵੀਰੇ ਨੂੰ ਬੁਲਾਇਆ ਸੀਗਾ, ਬਟ ਉਹਨਾਂ ਨੂੰ ਘਰੇ ਐਮਰਜੈਂਸੀ ਪੈ ਗਈ ਤੇ ਮੈਂ ਕਿਹਾ ਵੀ ਤੁਸੀਂ ਇਹ ਜ਼ਿੰਮੇਵਾਰੀ ਮੈਨੂੰ ਦੇ ਦਿਓ, ਕਿਉਂਕਿ ਘਰੇ ਕੋਈ ਆਉਂਦਾ ਜਾਂਦਾ ਕੁਛ ਵੀ ਹੁੰਦਾ, ਡੈਕੋਰੇਸ਼ਨ ਦੀ ਜ਼ਿੰਮੇਵਾਰੀ ਮੇਰੀ ਹੁੰਦੀ ਹੈ। ਤੇ ਜਦੋਂ ਰਾਜਾ ਆਇਆ ਸੀ, ਸਾਡੀ ਭਾਬੀ ਆਈ ਸੀ, ਉਦੋਂ ਵੀ ਮੈਂ ਡੈਕੋਰੇਸ਼ਨ ਕੀਤੀ ਸੀਗੀ ਤੇ ਨਾਲ ਮੇਰੇ ਮਤਲਬ ਦਮਨ ਹੋਰੀ ਲੱਗੇ ਸੀਗੇ। ਤੇ ਇਸ ਤੋਂ ਪਹਿਲਾਂ, ਓ ਮਾਈ ਗੋਡ, ਤੇ ਇਸ ਤੋਂ ਪਹਿਲਾਂ ਤਾਂ ਜਿੰਨੇ ਵੀ ਬੱਚਿਆਂ ਦੇ ਬਰਥਡੇ ਹੁੰਦੇ ਸਾਡੇ ਸਾਰਿਆਂ ਦੇ, ਕਿਸੇ ਦੇ ਹੁੰਦਾ, ਇਹ ਵਾਲੀ ਜ਼ਿੰਮੇਵਾਰੀ ਮੇਰੀ ਹੁੰਦੀ ਹੈ। ਤੇ ਹੁਣ ਮੈਂ ਪੇਅਰ ਬਣਾ ਬਣਾ ਕੇ ਦੇ ਰਹੀ ਹਾਂ। ਤੇ ਪਰਨੀਤ, ਇੱਕ ਆਪਾਂ ਪੇਅਰ ਇੱਥੋਂ ਲਾਉਣਾ ਏ ਕਿਉਂਕਿ ਉਹ ਸਹੀ ਨਹੀਂ ਲੱਗ ਰਿਹਾ। ਚੰਗਾ, ਇਹਨੂੰ ਲਾ ਪਹਿਲਾਂ ਤੇ ਦੂਜਾ ਤੈਨੂੰ ਮੈਂ ਪੇਅਰ ਬਣਾ ਕੇ ਦਿੰਨੀ ਆ। ਤੇ ਗਾਇਸ, ਇੱਧਰ ਸਾਡਾ ਟਿੱਡਾ ਜਿਹਾ ਵੀ ਸਾਡੀ ਨਾਲ ਹੈਲਪ ਕਰਵਾਉਣ ਲੱਗ ਰਿਹਾ ਹੈ। ਫਤਿਹ ਓਏ, ਹੂੰ ਕਿਹੜੀ ਹੈਲਪ ਕਰ ਰਹੇ ਹੋ ਤੁਸੀਂ?
ਹਾਂਜੀ, ਦੇਖੋ, ਅਰੇ ਇਹ ਡਿਜ਼ਾਈਨ ਦੇਖੋ ਸਰ, ਪੂਰੇ ਸਾਈਡ ਦਾ।
ਦੇਖ
ਅੱਛਾ ਅੱਛਾ।
ਉਹ ਤਾਂ ਉਤਰ ਗਿਆ।
ਤਾਰਤਾ ਨਾ, ਬਸ ਠੀਕ ਹੈ।
ਨਹੀਂ ਨਹੀਂ ਤਾਰਿਆ।
ਨਹੀਂ ਨਹੀਂ ਪੁੱਤੇ, ਤਾਰਨਾ ਸੀਗਾ, ਇਹ ਤਾਂ ਹੁਣ ਖਰਾਬ ਹੀ ਜਾਊਗਾ ਕਿਉਂਕਿ ਜੇ ਲਾਇਆ ਤੇ ਬੈਲੂਨ ਫਟ ਜਾਣਾ ਇਹ। ਚਲ ਬਚ ਗਿਆ। ਇਹਨੂੰ ਸੁੱਟ ਦੇ ਪਰੇ ਕਿਤੇ ਹੋਰੇ ਚਿਪਕੇਗਾ ਇਹ। ਉਹ ਵੀ ਲਾ ਦੇ।
ਉਹ ਨਹੀਂ ਉਤਰਦਾ।
ਨਹੀਂ, ਉਹ ਟੇਪ
ਆਹੋ, ਉਹ ਨਹੀਂ ਉਤਰਦਾ।
ਕਿਉਂ?
ਹੱਥ ਨਹੀਂ ਪਹੁੰਚਣਾ।
ਨਹੀਂ ਨਹੀਂ, ਪਹੁੰਚ ਜਾਊਗਾ, ਮਾਰ ਮਾੜੀ ਜੀ ਛਾਲ, ਥੱਲੇ ਨਾ ਡਿੱਗ ਜੀ। ਪਰ ਨਹੀਂ ਤੇਰਾ ਮੇਰੇ ਵਾਲਾ ਹਾਲ, ਜਰਾਬਾਂ ਰੰਗ ਬਰੰਗੀਆਂ ਪਾਈਆਂ, ਮੇਰੇ ਪੈਰ ਠਰਨ ਦੇ ਨੇ। ਪਰਨੀਤ ਨੇ ਜਰਾਬਾਂ ਦੇਖੋ, ਮੇਰੇ ਵੀ ਨਾ ਪੈਰ ਠਰਨ ਦੇ ਨੇ। ਫਤਿਹ, ਐ ਕਰ, ਦੋ ਮਿੰਟ ਘਰੇ ਜਾ, ਕਿਰਨ ਆਂਟੀ ਨੂੰ ਕਹਿ ਕਿ ਆਂਟੀ, ਮੰਮਾ ਕਹਿੰਦੇ ਕੋਈ ਸੌਕਸ ਦੇ ਦਿਓ ਪੁੱਤ, ਮੈਂ ਬਿਮਾਰ ਹੋਇਆ ਨਾ, ਸਿਰ ਫੜ ਕੇ ਬਹਿ ਜਾਵਾਂਗੀ, ਕੋਈ ਫਾਇਦਾ ਨਹੀਂ ਹੋਣਾ। ਜਾ ਮੇਰਾ ਬੱਚਾ, ਚੱਲ ਮੇਰਾ ਪੁੱਤ। ਇਹ ਤਾਂ ਸ਼ੁਕਰ ਹੋਵੇ ਹਰਜੋਤ ਸਿੰਘ ਬੈਂਸ ਦਾ, ਜਿਹੜੀਆਂ ਸਾਡੀਆਂ ਛੁੱਟੀਆਂ ਵੱਧ ਗਈਆਂ, ਨਹੀਂ ਤੇ ਅਸੀਂ ਸਲਾਹਾਂ ਕਰਨ ਦੇ ਸੀ ਨਵੀਂ ਗੱਡੀ ਤੇ ਫਤਿਹਗੜ੍ਹ ਸਾਹਿਬ ਜਾਵਾਂਗੇ, ਫਤਿਹਗੜ੍ਹ ਸਾਹਿਬ ਜਾਵਾਂਗੇ, ਪਰ ਮੈਨੂੰ ਐ ਸੀ, ਮੈਂ ਕਿਹਾ ਹਾਏ ਮੈਂ ਤਾਂ ਸਕੂਲ ਜਾਣਾ, ਬਟ thank God ਕਿ ਕੱਲ੍ਹ ਮੈਸੇਜ ਆਇਆ ਤੇ ਜਾਨ 'ਚ ਜਾਨ ਪੈ ਗਈ ਵੀ ਛੁੱਟੀਆਂ ਤੁਹਾਡੀਆਂ ਵੱਧ ਰਹੀਆਂ ਨੇ। ਬਸ ਪਰਮਾਤਮਾ ਮੌਸਮ ਥੋੜ੍ਹਾ ਜਿਹਾ ਸਾਫ਼ ਰਵੇ, ਇੰਨਾ ਵੀ ਨਾ ਉਹ ਹੋਵੇ ਨਾ ਧੁੰਦ ਰਵੇ, ਕਿਸੇ ਦਾ ਨੁਕਸਾਨ ਨਾ ਹੋਵੇ। ਤੇ ਚਲੋ ਗਾਈਸ, ਆਪਾਂ ਕੰਮ ਆਪਣਾ ਕੰਟੀਨਿਊ ਕਰੀਏ ਤੇ ਮੈਂ ਪਰਨੀਤ ਦੇ ਨਾਲ ਸਾਰਾ ਜਿਹੜਾ ਕੰਮ ਹੈਗਾ ਉਹ ਕਰਾਂ। ਬਾਕੀ ਤੁਸੀਂ Mister and Missus Massi channel ਦੇ ਉੱਪਰ ਜਾ ਕੇ ਜ਼ਰੂਰ ਦੇਖਿਓ।
ਕਿ ਇਹ ਸਾਰਾ ਕੁਝ ਕੀ ਹੋ ਰਿਹਾ।
ਚਲੋ।
ਲੋ ਗਾਇਸ, ਬੁਟੀਕ ਚੋਂ ਅਸੀਂ ਆ ਗਏ ਤੇ ਹੁਣ ਅਸੀਂ ਸਾਰੇ ਜਣੇ ਜਾ ਰਹੇ ਹਾਂ।
ਨਜ਼ਰ ਨਾ ਲੱਗ ਜੇ, ਪੱਗ ਬੰਨੀ ਹੋਈ ਆ।
ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਤੇ ਮੈਂ ਇੱਧਰ ਵੈਸੇ
ਨਜ਼ਰ ਨਾ ਲੱਗ ਜੇ ਮੇਰੇ ਪੋਤੇ ਨੂੰ।
ਮੈਂ ਲੱਗ ਗਈ ਮੰਮੀ ਦੇ ਕੱਪੜੇ ਪ੍ਰੈਸ ਕਰਨ।
ਸੋਹਣਾ ਸੋਹਣਾ ਬਣਿਆ ਪਿਆ, ਅੱਜ ਨਵੀਂ ਗੱਡੀ 'ਚ ਜਾਊਗਾ ਮੱਥਾ ਟੇਕਣ।
ਹਾਂ, ਅੱਜ ਤੇ ਮੈਂ ਇੱਧਰ ਕੱਪੜੇ ਪ੍ਰੈਸ ਕਰਨ ਲੱਗੀ ਮੰਮੀ ਦੇ।
ਪਾਪਾ ਪਾਪਾ ਆਉਣ ਵਾਲਾ ਹੀ ਆ, ਹਨਾ?
ਹੁਣ ਅਸੀਂ ਸਾਰੇ ਜਣੇ ਜਾਂਦੇ ਆ।
ਪਾਪਾ ਆਉਣ ਵਾਲਾ, ਸ਼ੁਕਰ ਆ ਦੇ ਘਰੇ ਤਰਸੇ ਪਏ ਆ। ਉਹ ਤੇਰੀ ਚਾਚੀ ਨੇ ਤਾਂ ਕਰਤਾ ਸੀ ਇਹ ਪ੍ਰੈਸ ਕਈ ਵਾਰੀ।
ਨਹੀਂ ਨਹੀਂ, ਇਹ ਤਾਂ ਅੱਗੇ ਸਾਰੇ ਮੋਤੀ ਲੱਗੇ ਨੇ, ਪ੍ਰੈਸ ਨਾਲ ਚਿਪਕ ਜਾਣਗੇ ਇਹ।
ਜਾਂ ਐਂ ਕਰਨਾ ਸੀ ਜਾਂ ਪੁੱਠਾ ਕਰਕੇ ਕਰ ਲਓ।
ਪੁੱਠਾ ਕਰਕੇ ਵੀ ਕੀਤਾ, ਮੋਤੀ ਵਿੱਚ ਖੜ ਖੜ ਵੱਜਦੇ ਪ੍ਰੈਸ 'ਚ।
ਹਾਂ, ਚਲੋ।
ਬੋਲੋ ਕੁਛ।
ਆਹ ਦੇਖੋ, ਕੰਮ ਕਰ ਰਿਹਾ ਮੈਂ, ਕੱਪੜੇ ਪ੍ਰੈਸ ਕਰ ਰਿਹਾ ਮੈਂ ਮੰਮੀ ਦੇ। ਫਿਰ ਆਪਾਂ ਚੱਲਦੇ ਹਾਂ ਸਾਰੇ ਜਣੇ ਆਪਣੇ ਬੁਟੀਕ ਤੇ, ਕਸਟਮਰ ਆਏ ਹੋਏ ਨੇ ਤੇ ਬਸ ਉਹਨਾਂ ਦਾ ਕੰਮ ਕਰਕੇ ਫਿਰ ਆਪਾਂ ਚੱਲਦੇ ਹਾਂ। ਪਹਿਲਾਂ ਅਮਨ ਹੋਰੀ ਚਲੇ ਗਏ ਸੀਗੇ ਸੁਨਾਮ ਮਠਿਆਈਆਂ ਵਗੈਰਾ ਲੈਣ ਆਪਣੇ ਵਰਕਰਾਂ ਨੂੰ ਦੇਣ ਨੂੰ, ਤੇ ਉਹ ਜਸਟ ਹੁਣ ਹੀ ਆਏ ਨੇ, ਕਿਉਂਕਿ ਫਿਰ ਆਪਾਂ ਨਾ ਟਾਈਮ ਨਾਲ ਵਾਪਸ ਆਉਣਾ ਘਰੇ ਵੀ।
ਉਹ ਵੀ ਜਾਣਗੇ ਸਾਰੇ।
ਹਾਂ ਹਾਂ, ਉਹ ਵੀ ਜਾਣਗੇ। ਭਾਜੀ ਨੂੰ ਤਾਂ ਛੁੱਟੀ ਨਹੀਂ, ਭਾਈ ਦਾ ਦਫ਼ਤਰ, ਭਾਈ ਦੇ ਦਫ਼ਤਰ ਵਾਲੇ ਨਹੀਂ ਛੁੱਟੀ ਕਰਦੇ ਹੈਗੇ।
ਚਲੋ ਪੁੱਤ, ਬਹੁਤ ਬਹੁਤ। ਹਾਂ ਹਾਂ,
ਤੇ ਫਤਿਹ, ਤੁਸੀਂ ਰੈਡੀ ਹੋ?
ਹਾਂਜੀ।
ਬਸ ਮੈਂ ਪੁੱਤ ਕੰਘੀ ਕਰ ਲਾਂ।
ਚਲੋ ਮੈਂ ਉਹਨੂੰ ਉਹਨੂੰ ਮਿਲਿਆ ਵਾ ਛੋਟੀ ਜਿਹੀ ਨੂੰ।
ਕਿਹਨਾਂ ਨੂੰ? ਅੱਛਾ, ਤੁਸੀਂ ਮਿਲ ਤਾਂ ਆਏ ਛੋਟੀ ਜੀ ਨੂੰ।
ਫਿਰ ਤਾਂ ਮੰਨੇ, ਫਿਰ ਤਾਂ ਮੰਨੇ।
ਹੈਂ, ਫਿਰ ਤੋਂ ਮਿਲਣਾ ਹੈ? ਅੱਛਾ, ਕਿਉਂ ਮੈਂ ਪਤਾ ਕੀ ਕਰਾਂ, ਕੋਟ ਪਾ ਲਾਂ ਕਿ ਕੀ ਕਰਾਂ?
ਲੌਂਕੋਟ।
ਆ ਵੈਲਵਟ ਦੇ ਸੂਟ ਨਾ ਗਾਇਸ ਪਾ ਤੇ ਲਈਦੇ ਨੇ ਪਰ ਹਾਂ ਹਾਂ, ਸ਼ਾਲ ਹੀ ਲੈ ਲਓ।
ਚੁੰਨੀ ਤਾਂ ਲਾ ਲਾ, ਮੈਂ ਸ਼ੌਲ ਹੀ ਲੈ ਲੂੰਗੀ। ਔਰ ਸ਼ੌਲ ਹੀ ਠੀਕ ਹੈ, ਗਰਮੀ ਆ।
ਤੇ ਵੈਲਵਟ ਦੇ ਕੋਟ ਨਾ ਪਾ ਤੇ ਲਈਦੇ ਨੇ, ਪਰ ਇਹਦੇ ਉੱਪਰ ਨਾ ਆਹ ਕੋਟ ਕਹਿਣ ਦੀਆਂ ਸੂਟ, ਪਰ ਇਹਦੇ ਉੱਪਰ ਬਾਅਦ ਚੋਂ ਕੁਝ ਪੈਂਦਾ ਨਹੀਂ ਹੈਗਾ। ਹੁਣ ਮੈਨੂੰ ਸਮਝ ਨਹੀਂ ਆ ਰਹੀ, ਮੈਂ ਕੋਟ ਪਾਵਾਂਗੀ ਤੇ ਬਾਹਾਂ ਇਹਦੀਆਂ ਖੁੱਲੀਆਂ ਨੇ ਤੇ ਇੱਥੋਂ ਸਾਰਾ ਇਹ ਟੈਟ ਹੋ ਜਾਣਾ ਆ। ਪਾ ਕੇ ਦੇਖਾਂ।
ਇਹ ਪਾ ਕੇ ਜਾਊਂ ਗੁਰਦੁਆਰੇ 'ਚ।
ਆਹੋ, ਇਹੀ ਪਾ ਲਾਂਗੀ ਪੁੱਤ, ਇਹਦੇ ਉੱਪਰ ਠੰਡ ਲੱਗਦੀ ਅੱਜ ਹੈਗੀ ਵੀ ਠੰਡ, ਬੜੀ ਠੰਡ।
ਛੇਤੀ ਕਰੋ।
ਹੂੰ ਉਈ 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 ਉਈ। ਦੇਖਿਆ, ਕੱਲ ਮੈਂ ਪਾ ਤੇ ਲਿਆ ਇਹ ਉੱਤੋਂ ਚੁੰਨੀ, ਗੱਲ ਸਹੀ ਹੈ। ਹੁਣ ਨਾ ਮੈਨੂੰ ਆਉਂਦਾ ਹੁੰਦਾ ਜਿੱਦਾਂ ਆਪਣੇ ਬੁਟੀਕ ਵਾਲੇ ਕਸਟਮਰ ਫੋਨ ਕਰਕੇ ਕਹਿੰਦੇ ਹੁੰਦੇ ਨਾ ਵੀ ਚੁੰਨੀ ਜੀ ਸਿਰ ਤੇ ਟਿਕਦੀ ਹੋਵੇ, ਤੇ ਗੱਲ ਸਹੀ ਆ। ਕੱਲ ਜਦੋਂ ਆਪਾਂ ਗਏ ਸੀ ਨਾ ਤੇ ਚੁੰਨੀ ਜਮਾਂ ਹੀ ਮੇਰੇ ਸਿਰ ਤੇ ਨਾ ਟਿਕੇ, ਔਰਗੈਂਜਾ ਦੀ ਚੁੰਨੀ ਸੀਗੀ। ਤੇ ਚਲੋ ਗਾਈਜ਼, ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਮੈਂ ਅੱਜ ਆਪਣਾ ਪੁਰਾਣਾ ਸੂਟ ਹੀ ਪਾਇਆ ਹੋਇਆ, ਮੈਂ ਕਿਹਾ ਵੈਲਵਟ ਦਾ ਕੱਢ ਕੇ ਪਾਈ ਅੱਜ ਠੰਡ ਬੜੀ ਹੈ। ਤੇ ਚੁੰਨੀ ਮੈਂ ਫਤਿਹ ਦੀ ਪੱਗ ਨਾਲ ਦੀ ਲਈ ਹੈ। ਇੱਕ ਮਿੰਟ ਖੜ੍ਹ ਜਾ, ਤੁਹਾਨੂੰ ਦਿਖਾਨੀ ਆ। ਫਤਿਹ, ਇੱਧਰ ਮੈਨੂੰ ਪੱਗ ਆ ਚੁੰਨੀ ਲੈ ਲੈਣ ਦਿਓ। ਆਹ ਦੇਖੋ ਗਾਇਸ, ਆਹ ਚੁੰਨੀ ਲਈ ਆਪਾਂ ਨੇ, ਹਨਾ? ਠੀਕ ਹੈ, ਚਲੋ ਆ ਜਾਓ ਉੱਧਰ ਚਲੋ। ਚਲੋ ਗਾਇਸ, ਠੀਕ ਹੈ, ਵਲੌਗ ਆਪਾਂ ਕਰਦੇ ਹਾਂ ਇੱਥੇ ਹੀ ਐਂਡ, ਤੇ ਆਪਾਂ ਹੁਣ ਤੁਹਾਨੂੰ ਮਿਲਾਂਗੇ ਨਵੇਂ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਇੱਕ ਵਾਰ ਫੇਰ ਤੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਵਾਹਿਗੁਰੂ ਕਰੇ ਆਹ ਵਾਲਾ ਸਾਲ ਸਾਰਿਆਂ ਲਈ ਸੁੱਖਾਂ ਭਰਿਆ ਹੋਵੇ, ਹਨਾ? ਤੁਸੀਂ ਵੀ ਬੋਲਦੇ ਇੱਕ ਵਾਰੀ।
ਸਾਰਿਆਂ ਨੂੰ ਹੈਪੀ ਨਿਊ ਇਅਰ।
ਅੱਛਾ ਜੀ।